नमस्कार, मैं हूं महक और आप देख रहे हैं सीआईबी न्यूज चैनल पर इस वक्त की खबर। खबर पंजाब के मानसा से आ रही है। यहां मानसा के गांव कोटली में नौजवान का किया गया गोली मार का कत्ल। युवक कुलविंदर किंदा अपने गांव के बस स्टॉप पर खड़ा था और इसी दौरान पुरानी रंजिश के चलते गांव के ही युवक ने उसकी गोली मारकर हत्या कर दी। करीब छह राउंड फायरिंग की गई। तस्वीरों में आप देख सकते हैं कि कितनी बेरहमी से हत्या की गई है। माँ बाप के इकलौते खूबसूरत बेटे की हत्या कर दी गई। तो पंजाब का हाल आप देख लीजिए, दिन दहाड़े इस तरह वारदातों को अंजाम दिया जाता है। मानसा के गांव कोटली में आज तीस साल इकलौता घर में वारिस था और पूछने वाला नहीं है। घर में वृद्ध माता पिता का था सहारा, उठाता था पूरे परिवार का खर्च, पूरे परिवार की जिम्मेदारी इसी युवक के कंधों पर थी। लेकिन बदमाशों को इससे कोई लेना देना नहीं है। इससे भी अधिक पुष्टि इस बात से हुई कि कैसे बदमाशों ने उसकी बेरहमी से हत्या कर दी। आज सुबह वो गांव के बस स्टैंड पर खड़ा था और उसी दौरान बदमाशों ने उस पर गोलियां चलाई और पहले उस पर हमला किया और बाद में गोली चलाई और लड़के की मौत हो गई। मौके पर ही आप देख सकते हैं कि कैसे इस भयानक घटना को अंजाम दिया गया, जिससे पूरा गांव ही सहम गया, क्योंकि गांव के युवक की मौत हो गई। और दूसरी तरफ आपका गुस्सा कुछ पल के लिए क्या कर सकता है, ये आप देख सकते हैं। और ये ऐसी ही घटना इसलिए क्योंकि कुलविंदर सिंह इन युवकों का शिकार हो गए और दूसरी ओर जिन युवकों ने हत्या की है उन्होंने न केवल एक परिवार को बर्बाद किया है बल्कि उन्होंने अपने परिवार को भी बर्बाद कर दिया है। क्योंकि अब पुलिस करेगी इस मामले में कार्रवाई और जब ही अपराधी पकड़े जाएंगे तो उनके लिए सजा भी कम नहीं होगी। सीआईबी न्यूज की विशेष रिपोर्ट।
ਕੀ ਨਾਂ ਸੀ?
ਕਿੰਦਾ।
ਹਾਂਜੀ।
ਇਹਨਾਂ ਨੇ ਕਰਿਆ ਨਹੀਂ ਜੀ, ਅ, ਪੰਜ ਚਾਰ ਕੁ ਸਾਲ ਦੀ ਤਿੰਨ ਕੁ ਦੀ ਗੱਲ ਹੈ। ਇਹ ਕੋਈ ਇੱਥੇ ਬੱਸ ਖੜੀ ਸੀ, ਉਹਦੇ ਵਿੱਚੋਂ ਕੋਈ ਲੜਕੀ ਬੈਠੀ ਸੀਗੀ ਦਾਣਾ ਮੰਡੀ 'ਚ। ਉਹ ਕਿਸੇ ਬੰਦੇ ਨੇ ਐਂ ਕਹਿੰਦਾ ਕਹਿੰਦਾ ਤੂੰ ਦੇਖਿਆ। ਜਦੋਂ ਦੇਖਣ ਗਏ ਉਹ ਲੜਕੀ, ਉਹ ਮੁੰਡੇ ਨਾਲ ਉਹਨਾਂ ਨੇ ਕੋਈ ਮਾੜਾ ਮੋਟਾ ਗੱਲਬਾਤ ਹੋ ਗਈ, ਗੱਲਬਾਤ ਕਰੀ। ਉੱਥੋਂ ਬਾਅਦ ਅਸੀਂ ਗੁਰਦੁਆਰੇ ਇਕੱਠ ਕਰ ਲਿਆ ਵੀ ਬਈ ਤੁਹਾਡਾ ਮੁੰਡਾ ਉਹ ਐਂ ਕਰਕੇ ਐਂ ਹੋ ਗਿਆ। ਉਹ ਤਾਂ ਰਹਿ ਗਈ ਜੀ ਪਾਸੇ ਤੇ ਗੱਲ ਹੋ ਗਈ ਕਰਦੇ ਕਰਾਉਂਦੇ। ਉਦੋਂ ਬਾਅਦ ਤੂੰ ਮੈਂ ਨਹੀਂ ਹੁੰਦੀ ਕਰਦੇ ਕਿਤੇ ਕਿੰਦੇ ਨੂੰ ਘੇਰ ਲਿਆ, ਕਿਤੇ ਇੱਕ ਮੁੰਡਾ ਕਾਲਾ ਸੀ ਉਹਨੂੰ ਘੇਰ ਲੈਂਦੇ ਸੀ, ਇੱਕ ਹੋਰ ਸੀ ਬਚੀ ਉਹਨੂੰ ਘੇਰ ਲੈਂਦੇ ਸੀ। ਇਹ ਪੰਜ ਚਾਰ ਮੁੰਡਿਆਂ ਨੂੰ ਕੁੱਟ ਮਾਰ ਵੀ ਗਏ ਘੇਰ ਕੇ। ਉਦੋਂ ਬਾਅਦ ਫਿਰ ਸਾਰੇ ਛ- ਛੱਡ ਕੇ ਖੜਾ ਜਮਾ ਇਹ ਤੇ ਇਕੱਲੇ ਤੇ ਆ ਗਈ ਗੱਲ, ਤੇ ਇਕੱਲੇ ਤੇ ਗੱਲ ਆਈ ਆ। ਹੁਣ ਪਿੱਛੇ ਜੇ ਵੀ ਘੇਰਿਆ, ਪੰਜ ਛੇ ਮਹੀਨੇ ਹੋ ਗਏ ਇੱਥੇ ਆ ਕੇ ਲੈ ਕੇ ਲਫੰਡੇ, ਤੇ ਇਹ ਤਾਂ ਉੱਡ ਗਿਆ। ਦੂਜੇ ਮੁੰਡੇ ਨੇ ਇੱਕ ਸੱਟਾਂ ਮਾਰੀਆਂ, ਦੋ ਲਾਪੜੇ ਰੁਪੜੇ ਹੀ ਮਾਰ ਗਏ ਸਾਡੇ ਗੁਆਂਢੀ ਦੇ।
ਤੇ ਉਦੋਂ ਬਾਅਦ ਉਦੋਂ ਦੀ ਨਿਬੜੀ ਗੱਲ ਫਿਰ ਵੀ ਕਹਿੰਦੇ ਉਹਦੇ ਕੋਲੇ ਪਿਸਤੌਲ ਆ, ਫਲਾਨਾ ਹੈ, ਇਹਦਾ ਵੀ ਨਾਂ ਧਰਤਾ, ਅਸੀਂ ਵੀ ਉਹਦਾ ਧਰਿਆ। ਫਿਰ ਕਹਿੰਦੇ ਚੱਲ ਟਿਕਟ ਗਿਆ ਜਾਂ ਹੋ ਜੂ, ਹੁੰਦਾ ਹੁੰਦਾ ਆਹ ਬ- ਅੱਜ ਆਹ ਗੱਲ ਬਣ ਗਈ।
ਕਿੰਨੇ ਕੁ ਵਜੇ ਦੀ ਗੱਲ ਹੈ, ਕੀ ਹੋਇਆ ਸੀ ਸਰ, ਪਤਾ?
ਇਹ ਪੌਣੇ ਕੁ ਅੱਠ, ਅੱਠ ਵੱਜ ਕੇ ਮਤਲਬ ਦਸ ਕੁ ਮਿੰਟ ਦੀ ਗੱਲ ਹੈ।
ਹੂੰ।
ਮੈਂ ਅੱਠ ਵਜੇ ਰੋਟੀ ਖਾਣ ਲੱਗਿਆ, ਮੈਂ ਰੋਟੀ ਖਾਂਦੇ ਖਾਂਦੇ ਹੀ ਬਸ ਫੋਨ ਵੱਜ ਗਿਆ ਕਿ ਐਂ ਕਰਕੇ ਕਿੰਦੇ ਤੇ ਗੋਲੀਆਂ ਮਾਰੀਆਂ।
ਪਤਾ ਲੱਗਿਆ ਬੰਦੇ ਕੌਣ ਸੀ?
ਬੰਦੇ ਨਹੀਂ ਮੈਂ ਤੈਨੂੰ ਕਹਿ ਸਕਦਾ, ਬੰਦੇ ਦਾ ਇੱਕ ਤਾਂ ਨਰਾਇਣ ਨੇ ਤਾਂ ਗੰਡਾਸਾ ਮਾਰਿਆ, ਉਹ ਮੁੰਡੇ ਨੇ ਦੂਜੇ ਨੇ ਜੱਫਾ ਪਾ ਲਿਆ ਸੀਗਾ। ਜਦੋਂ ਜੱਫਾ ਪਾ ਲਿਆ ਫਿਰ ਉਹ ਦੂਜੇ ਮੁੰਡੇ ਨੇ ਛੁਡਾ ਕੇ ਇਹਦੇ ਗੋਲੀਆਂ ਮਾਰੀਆਂ। ਇਹ ਨਰਾਇਣ ਦਾ ਸਾਡੀ ਮੰਗ ਤਾਂ ਇਹ ਹੈ ਭਾਈ ਸਾਨੂੰ ਸ- ਸਾਰਾ ਐਂ ਚਾ- ਚਾਨਣ ਹੋਣਾ ਚਾਹੀਦਾ ਹੈ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਤਾਂ?
ਇਹ ਬੰਦਿਆਂ ਨੂੰ ਫੜੋ ਤੇ ਫਿਰ ਸਾਨੂੰ ਪਤਾ ਲੱਗੂਗਾ, ਫਿਰ ਅਸੀਂ ਲੋਥ ਚੱਕਾਂਗੇ।
ਕਰਮ ਜੀ।
ਕਰਮ ਜੀ, ਕੀ ਹੋਇਆ ਜੀ ਇਹ?
ਇਹ ਤਾਂ ਕੋਈ ਬਸ ਸਾਡੀ ਲਾਗ ਡਾਟ ਹੀ ਸੀ ਉਹਨਾਂ ਨਾਲ ਪਹਿਲਾਂ ਤੋਂ ਬਾਅਦ ਜਿੱਤੇ।
ਕੀ ਨਾਂ ਸੀ ਮੁੰਡੇ ਦਾ, ਕਿੰਨੀ ਉਮਰ ਸੀਗੀ?
ਇਹ ਛੱਬੀ ਕੁ ਸਾਲ ਦੀ ਉਮਰ ਹੀ ਸੀਗੀ ਜੀ।
ਹਾਂਜੀ।
ਬਸ ਸੁਖਵਿੰਦਰ ਇਹਦਾ ਨਾਂ ਸੀ।
ਕੀ ਨਾਂ ਜੀ?
ਸੁਖਵਿੰਦਰ ਕਿੰਦਾ ਕਹਿੰਦੇ ਸੁਖਵਿੰਦਰ।
ਕੀ ਕਿੰਨੇ ਚਿਰ ਤੋਂ ਚੱਲਦਾ ਸੀ ਇਹ ਲਾਕਡਾਊਨ?
ਇਹ ਹੋ ਗਿਆ ਜੀ ਊਂ ਤਾਂ ਸਾਲ ਕੁ ਤਾਂ ਹੋ ਗਿਆ ਜ਼ਿਆਦਾ ਹੀ, ਉਹ ਵਾਹਵਾ ਚਿਰ ਦੇ ਸੀਗੇ ਇਹਨਾਂ ਦੇ, ਕਿਸੇ ਪਹਿਲਾਂ ਤੇ ਸੀਗੀ ਲਾਗ ਡਾਟ ਦਾ।
ਹੂੰ। ਕੀ ਰੌਲਾ ਸੀਗਾ ਜੀ?
ਰੌਲਾ ਬਸ ਖਾਮ ਖਾਮ ਦਾ ਇਹਨਾਂ ਦਾ ਜੀ।
ਹਾਂਜੀ।
ਮੁੰਡਾ ਮੇਰਾ ਉੱਧਰ ਖੇਤੀ ਕਰਨ ਜਾਂਦਾ ਹੁੰਦਾ ਬਾਹੀ, ਬਸ ਊਂ ਹੀ ਘੇਰ ਕੇ ਖੜ ਜਾਂਦੇ ਉੱਥੇ ਬਿਨਾਂ ਗੱਲ ਤੋਂ ਹੀ।
ਹੂੰ। ਫਿਰ ਕਦੇ ਕੰਪਲੇਂਟ ਨਹੀਂ ਕੀਤੀ?
ਕਰਾਈ ਸੀਗੀ।
ਕੋਈ ਹਾਂ- ਕੀ ਹੋਇਆ ਫਿਰ ਉੱਥੇ?
ਕੋਈ ਨਹੀਂ ਇਹਨਾਂ ਕੋਈ ਉਹਨਾਂ ਨੇ ਸਾਡੀ ਸੁਣਵਾਈ ਕਰੀ ਨਹੀਂ।
ਹਾਂਜੀ। ਤੇ ਕਦੋਂ ਹੋਈ ਹੈ ਸਾਰੀ ਘਟਨਾ, ਕੀ ਹੋਇਆ?
ਇਹ ਅੱਜ ਦੀ ਗੱਲ ਹੀ ਹੈ ਜੀ ਤਾਂ।
ਹੂੰ।
ਕਿੱਥੇ ਜਾ ਕੇ ਆ ਰਿਹਾ ਸੀਗਾ ਜੀ?
ਇਹ ਇੱਥੇ ਹੀ ਆਇਆ ਰੱਖਿਆ ਸੀ,
ਹੂੰ।
ਦੂਰ ਨਹੀਂ ਹੁੰਦਾ ਇੱਥੇ ਪਤਾ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਇਹ, ਕਿੰਨੇ ਵਜੇ ਦੀ ਗੱਲ ਹੈ?
ਮੈਨੂੰ ਤਾਂ ਜੀ ਦੋ ਡੇਢ ਘੰਟੇ ਪਤਾ ਲੱਗੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਤਾਂ ਇਹੀ ਹੈ ਵੀ ਸਾਨੂੰ ਸ- ਵਿਸ਼ਵਾਸ ਮਿਲਣਾ ਚਾਹੀਦਾ ਵੀ ਸਾਡਾ ਸ- ਜਿਹੜਾ ਇਹ ਚੀਜ਼ ਹੈ ਨਾ, ਇਹਦਾ ਉਹ ਮਿਲਣਾ ਚਾਹੀਦਾ ਹੂੰ ਵੀ ਜਿੰਨੇ ਬੰਦੇ ਉਹਨੇ ਵੀ।
ਅਸਰ ਕੀ ਘਟਨਾ ਹੋਈ ਹੈ ਸਾਰੀ, ਕਦੋਂ ਪਤਾ ਲੱਗਿਆ ਤੇ ਕੀ ਕਾਰਵਾਈ ਹੁਣ ਤੱਕ?
ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਕੋਟਲੀ ਕਲਾਂ ਵਿਖੇ ਇੱਕ ਸੁਖਵਿੰਦਰ ਸਿੰਘ ਅ, ਕਿੰਦਾ ਨਾਮ ਦਾ ਮੁੰਡਾ, ਜਿਹਦਾ ਕਿ ਉਹਦਾ ਮਰਡਰ ਕਰ ਦਿੱਤਾ ਗਿਆ ਅਣਪਛਾਤੇ ਵਿਅਕਤੀਆਂ ਵੱਲੋਂ। ਹੁਣ ਮੁਕੱਦਮਾ ਦਰਜ ਕਰਕੇ ਜਿਹੜਾ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਜਿਹੜਾ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰੀ ਕਰਕੇ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ।
ਪਤਾ ਲੱਗਿਆ ਜੀ ਕਿੰਨਾ ਨੇ ਕੰਮ ਕੀਤਾ ਇਹ?
ਉਹਦੇ ਬਾਰੇ ਤਫਤੀਸ਼ ਜਾਰੀ ਹੈ, ਹਜੇ ਚੱਲ ਰਿਹਾ।